ਪਹਿਲੀ ਗੱਲ ਕਿ ਸਿੱਖ ਧਰਮ ਦਾ ਮੁੱਢ ਜਾਂ guru nanak ਨੇ ਜਿਹੜਾ ਰਾਜ ਚਲਾਇਆ, ਉਹ ਅਕਾਲ ਪੁਰਖ ਦੇ ਰੱਬੀ ਹੁਕਮ ਨਾਲ ਚੱਲਿਆ ਕਿ ਰਾਜ ਇਹੋ ਜਿਹਾ ਹੋਣਾ ਚਾਹੀਦਾ।
ਜੀ।
ਪਹਿਲੀ ਗੱਲ ਅਸੀਂ ਦੋ ਗੱਲਾਂ ਤੇ ਹਰਗੋਬਿੰਦ ਪਾਤਸ਼ਾਹ ਤੱਕ ਆਵਾਂਗੇ ਵੀ ਉਹਨਾਂ ਨੇ ਕੁਛ ਵੀ guru nanak ਨਾਲੋਂ ਵੱਖਰਾ ਨਹੀਂ ਕੀਤਾ।
ਹੂੰ ਹੂੰ।
ਪਹਿਲਾ ਆਪਣੇ ਕੋਲ Guru Granth Sahib 'ਚ ਹਵਾਲਾ ਮਿਲ ਗਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੇ, ਕਿ guru ਨੇ ਰਾਜ ਚਲਾਇਆ ਤੇ ਉਹ ਰਾਜ ਚਲਾਉਣ ਦੇ ਲਈ ਗਾਂਹ ਜਿਹੜਾ ਉਹਨਾਂ ਨੂੰ ਹੁਣ ਪੰਜ ਭੌਤਿਕ ਸਰੀਰ ਦੀ ਤਾਂ ਲਿਮਟ ਉਮਰ ਹੁੰਦੀ ਹੈ, ਉਹ ਰਾਜ ਨੂੰ ਅੱਗੇ ਲਿਜਾਣ ਲਈ ਹੀ guru nanak ਦੇ ਜਿਹੜੇ ਉਹਨਾਂ ਨੇ ਆਪਣੇ ਤਖਤ ਨਸ਼ੀਨ ਬਣਾਏ, ਉਹਨਾਂ ਨੂੰ ਤੁਸੀਂ guru nanak ਦੀ ਨਾਦੀ ਸੰਤਾਨ ਵੀ ਕਹਿ ਸਕਦੇ ਆ।
ਹੂੰ ਹੂੰ ਹੂੰ। ਜੀ ਜੀ। ਹੂੰ।
ਇੱਥੇ ਆ ਕੇ ਗੱਲ ਦੋ ਵਿਚਾਰ ਕਰਨ ਵਾਲੀਆਂ ਕਿ ਗੁਰੂ ਹਰਗੋਬਿੰਦ ਸਾਹਿਬ ਪਹਿਲੀ ਤਾਂ ਗੱਲ ਆ ਕਿ guru nanak ਦਾ ਹੀ ਰੂਪ ਆ।
ਜੀ।
ਔਰ ਇਹਦੇ 'ਚ ਭਾਈ ਗੁਰਦਾਸ ਨੇ ਬਹੁਤ ਹੀ ਇੱਕ ਵਧੀਆ ਇੱਕ ਗੱਲ ਸਾਨੂੰ ਸਮਝਾਈ ਹੈ, ਉਹ ਆ ਕਿ ਪਿਓ ਦਾਦੇ ਜਿਹਵਾ ਪੜਦਾਦੇ ਪਰਵਾਨ ਪੜੋਤਾ, ਗੁਰਮਤਿ ਜਾਗ ਜਗਾਏ ਦਾ ਕਲਯੁਗ ਅੰਦਰ ਕੌੜਾ ਸੋਤਾ, ਮੈਲਾ ਕਦੇ ਨਾ ਹੋਵੇ ਗੁਰ ਸਰਵਰ ਨਿਰਮਲ ਜਦ ਧੋਤਾ, ਬਾਬਾਣੇ ਕੁੱਲ ਕਵਲ ਅਛੋਤਾ। ਗੱਲ ਨੋਟ ਕਰਨ ਵਾਲੀ ਹੈ।
ਹੂੰ ਹੂੰ ਹੂੰ।
ਹੁਣ ਉਹ ਗੁਰੂ ਰਾਮਦਾਸ ਜਦੋਂ ਆਉਂਦੇ ਆ ਤਾਂ ਉਹਨਾਂ ਨੂੰ ਉਹ ਕਹਿੰਦੇ ਆ ਵੀ ਗੁਰੂ ਰਾਮਦਾਸ ਦਾ ਪਿਤਾ ਗੁਰੂ ਅਮਰਦਾਸ, ਉਹਨਾਂ ਦਾ ਦਾਦਾ ਗੁਰੂ ਅੰਗਦ ਦੇਵ ਤੇ ਪੜਦਾਦਾ guru nanak.
ਹੂੰ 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 ਹੂੰ।
ਇਹ ਥੋੜ੍ਹਾ ਜਿਹਾ
ਮਤਲਬ ਜਿਹੜੀ ਉਹ ਨਾਤੀ ਸੰਤਾਨ ਵਾਲੀ ਗੱਲ ਉਹ ਭਾਈ ਗੁਰਦਾਸ ਜੀ ਨੇ ਵੀ ਕਲੀਅਰ ਕੀਤੀ ਹੋਈ ਹੈ।
guru nanak ਤੋਂ ਉਹਨਾਂ ਨੇ ਗੱਲ ਸਪਸ਼ਟ ਕਰ ਦਿੱਤੀ ਕਿ guru nanak ਦੀ ਕੁੱਲ ਵਿਖੇ ਚੌਥੇ ਪਾਤਸ਼ਾਹ ਆਏ, ਔਰ ਬਹੁਤ ਸਪਸ਼ਟ ਕਰਕੇ ਉਹਨਾਂ ਨੇ ਲਿਖਤਾ ਕਿ guru nanak ਦੀ ਕੁੱਲ 'ਚ ਹੀ ਐਸੇ ਪਰਉਪਕਾਰੀ ਨੂੰ ਸੇਵਾ ਗੁਰੂ ਰਾਮਦਾਸ ਨੂੰ ਮਿਲੀ।
ਜੀ ਜੀ ਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ।
ਹੁਣ ਆਪਾਂ ਆਉਂਦੇ ਜਦੋਂ guru nanak ਕਹਿੰਦੇ ਆ ਕਿ ਜੋ Guru Granth Sahib ਕਹਿੰਦੇ ਨਾਨਕ ਰਾਜ ਚਲਾਇਆ ਸੱਚ ਕੂੜ ਸਤਾਣੀ ਨੀਵ ਦੇ। ਹੁਣ ਇਹ ਜਿਹੜਾ ਰਾਜ ਹੈ ਇਹਦੀ ਵਿਆਖਿਆ ਗਾਂਹ ਬਣੀ, ਸਭ ਸੁਖਾਲੀ ਬੁੱਠੀਆਂ ਇਹੋ ਹੋਇਆ ਹਲੀਮੀ ਰਾਜ ਜੀਓ।
ਜੀ ਜੀ।
ਔਰ ਹਲੀਮੀ ਰਾਜ ਜਿਹੜਾ ਗੁਰੂ ਸਾਹਿਬ ਨੇ ਅੰਗ ਨੰਬਰ 73, ਅਸੀਂ ਕੋਈ ਵੀ ਗੱਲ ਜਿਹੜੀ ਉਹ Guru Granth Sahib ਤੋਂ ਬਾਹਰ ਹੀ ਨਹੀਂ ਕਰਾਂਗੇ।
ਹੂੰ ਹੂੰ। ਹੂੰ ਹੂੰ।
ਤੇ ਹਲੀਮੀ ਰਾਜ ਦਾ ਭਾਵ ਰੱਬੀ ਰਾਜ, ਜਿਹਦੇ 'ਚ ਹਰ ਮਨੁੱਖ ਨੂੰ ਸਵੈਮਾਨ ਆਜ਼ਾਦੀ ਨਾਲ ਤੇ ਆਪਣੀ ਜ਼ਮੀਰ ਅਨੁਸਾਰ ਜਿਊਣ ਦਾ ਹੱਕ ਹੋਵੇ, ਐਸਾ ਰਾਜ guru nanak ਨੇ ਚਲਾਇਆ ਤੇ ਉਸ ਰਾਜ ਦੀ ਵਿਆਖਿਆ ਗਾਂਹ ਬਣਦੀ ਹੈ ਹਲੀਮੀ ਰਾਜ।
ਜੀ।
ਇੱਕ ਗੱਲ ਹੋ ਗਈ।
ਹੂੰ ਹੂੰ।
ਦੂਜੀ ਗੱਲ ਸਰਦਾਰ ਜਗਜੀਤ ਸਿੰਘ ਜੀ ਜਿਹੜੀ ਹੈ ਕਿ ਇਹਨੂੰ ਆਪਾਂ ਹੁਣ ਇਹ ਲੈਣਾ ਕਿ ਇਕੱਲੇ ਹਰਗੋਬਿੰਦ ਪਾਤਸ਼ਾਹ ਜੀ ਤੱਕ ਨਹੀਂ, guru nanak ਦੇ ਰਾਜ ਚਲਾਉਣ ਦੀ ਜਿਹੜੀ ਸਾਰਾ ਮਿਸ਼ਨ ਆ ਇਹ Guru Gobind Singh ਤੱਕ ਜਾਂਦਾ, ਤਾਂ ਉਦੋਂ ਗਾਂਹ ਫਿਰ ਆਪਾਂ ਬਾਅਦ ਚੱਲਦੇ ਹਾਂ।